ਆ ਆ ਇਹਦਾ ਕੀ ਕੰਮ ਆ? ਸੰਗਤ ਜੀ ਵੇਖ ਲਓ ਆ।
ਉਹ ਖੜ ਜਾ, ਖੜ ਜਾ, ਖੜ ਜਾ, ਹਲੋ ਉਹ ਖੜ।
ਤੇ ਇਹੀ ਕੱਢ ਕੇ ਫੜਾ ਦੂੰ ਤੇਰੇ ਮੈਂ।
ਇਹ ਤਾਂ ਲਾ ਦੇ ਯਾਰ, ਇਹੀ ਲਾ ਦੇ। ਪੜਦੇ ਗੱਲ ਪੜਦੇ ਬਸ।
ਨਾ ਆ ਆ ਵੀ ਲਾ, ਆ ਵੀ ਲਾ।
ਪੜਦੇ ਗੱਲ। ਭੈਣ ਚੋਦ ਦੇ ਏਡੇ ਗਾਤਰੇ ਪਾਏ ਨੇ ਸਾਲੇ, ਸ਼ਰਮ ਨਹੀਂ ਆਉਂਦੀ? ਦਾਰੂ ਦੀ ਬੋਤਲ ਲਈ ਫਿਰਦਾ, ਦੇਖ ਲੈ ਭੈਣ ਚੋਦ, ਮਾੜੀ ਮੋਟੀ ਤਾਂ ਸੰਗ ਮਾਰ ਲੋ।
ਜੀ ਸਦਕੇ ਪੀ ਲਾ, ਤੈਨੂੰ ਅਸੀਂ ਕੁਛ ਨਹੀਂ ਕਹਿੰਦੇ।
ਹਾਂ ਹਾਂ
ਜੀ ਸਦਕੇ ਐਂ ਵੀ ਫੜਾਉਣੀਆਂ ਨੂੰ। ਹਾਂ, ਹੁਣ ਫੜਾ ਆ, ਲਾ ਇਹਨੂੰ।
ਚੰਗਾ।
ਆ ਲਾ ਨਹੀਂ ਬਾਬਾ, ਜਮੀ ਫੁੱਟੂ ਹੋਇਆ ਸੀ ਪਿਆ ਤੁਹਾਨੂੰ ਯਾਰ, ਕਮਾਲ ਆ ਤੁਹਾਡੇ ਵਾਲੀ। ਆਹ ਦੇਖ ਲਓ ਸੰਗਤ ਜੀ, ਆ ਲਾ ਇਹਨੂੰ, ਆ ਲਾ ਦੇ, ਲਾ ਦੇ, ਲਾ ਦੇ, ਲਾ ਦੇ। ਆ
ਇਹ ਆਪ ਹੀ ਬੇਅਦਬੀ ਕਰੀ।
ਆ ਲਾਓ, ਲਾਓ ਗਾਤਰਾ ਲਾ, ਲਾ ਦੇ, ਲਾ ਦੇ ਗਾਤਰਾ ਲਾ। ਭੈਣ ਚੋਦ ਦੇ ਥੱਲੇ ਯੁੱਧ ਨਸ਼ਾ ਵਿਰੁੱਧ ਭਗਵੰਤ ਮਾਨ ਜੋ ਪਾ ਰੱਖੀ ਆ। ਆਹ ਸੰਗਤ ਜੀ ਵੇਖ ਲਓ, ਆਹ ਵੇਖ ਲਓ ਸੰਗਤ ਜੀ, ਵੀਡੀਓ ਬਣਾਉਣੀ ਆ।
ਆਹ ਦੇਖ ਲਓ ਜੀ।
ਆ ਦੇਖ ਲਓ ਕੀ ਕਰਦੇ। ਸੱਦਾ ਸਿੰਘ ਵਾਲਾ ਪਿੰਡ ਆ ਜੀ ਇਹਨਾਂ ਦਾ, ਸੱਦਾ ਸਿੰਘ ਵਾਲਾ ਪਿੰਡ ਆ। ਦੇਖ ਲਓ ਬੰਦੇ, ਹੈਗਾ ਹੈਗਾ ਕੁੱਤਾ ਟੰਗਿਆ ਪਿਆ।
ਆ ਤਾਂ ਪਾਲਾ।
ਕਿਹੜਾ ਆ ਦਾੜੀ? ਨਹੀਂ ਬਾਈ, ਧੱਕਾ ਨਹੀਂ, ਆਪਾਂ ਮਾਰਿਆ ਨਹੀਂ, ਕਰਿਆ ਨਹੀਂ, ਜੋ ਪ੍ਰੇਮ ਨਾਲ ਉਹ ਕੀਤਾ, ਠੀਕ ਹੈ ਨਾ?
ਬਾਬਾ ਜੀ, ਜੇ ਇਹੋ ਜਿਹਾ ਕੰਮ ਬਾਬਾ ਜੀ, ਜੇ ਇਹੋ ਜਿਹਾ ਕੰਮ ਕਰਨਾ ਨਾ ਜੀ, ਆਹ ਕੰਮ ਨਾ ਕਰੋ।
ਆ ਜੀ ਫੜ ਕੇ ਫੜਾ। ਹਾਂ, ਆਹ ਕੰਮ ਨਾ ਕਰੋ। ਪੀ ਲੈ ਜੀ ਸਦਕੇ ਪੀ ਲੈ, ਲੈ ਲੈ ਜਿੰਨਾ ਤੇਰਾ ਜੀ ਕਰਦਾ ਪੀ ਲੈ।
ਚੱਲ ਕੋਈ
ਯਾਰ ਤੂੰ, ਤੈਨੂੰ ਮੈਂ ਕੀ ਪੁੱਛੀ ਗਿਆ? ਅੱਗੇ ਮੈਂ ਦਵਾਈ ਖਾਂਦਾ, ਮੈਂ ਪੀਣਾ।
ਚੱਲ ਕੋਈ ਨਾ ਬਾਬਾ, ਇਹ ਜਿਹਾ
ਇਹ ਤਾਂ ਉਹ ਬਾਈ ਦੀ ਮਿਹਰਬਾਨੀ ਆ ਬੱਸ ਅੱਡੇ ਵਾਲਿਆਂ ਦੀ। ਠੀਕ ਹੈ ਜੀ। ਨਹੀਂ ਸੰਗਤ ਜੀ, ਦੱਸੋ ਇੰਨੇ ਖੜਾ ਆਪਾਂ ਗਲਤ ਤਾਂ ਨਹੀਂ ਕੀਤਾ ਬਾਈ?
ਨਾ ਨਾ ਬਾਈ, ਸਹੀ ਆ।
ਆਪਣਾ ਧਰਮ ਆਪਾਂ
ਬੇਅਦਬੀ ਹੋ ਰਹੀ ਆ।
ਖੜ ਕੇ ਸੀ, ਆਪਣਾ ਧਰਮ ਬਾਈ, ਪੀਣੀ ਆ ਸ਼ਰਾਬ ਜੀ ਸਦਕੇ, ਆਹ ਕੰਮ ਨਾ ਕਰੋ ਯਾਰ।
ਉਹੀ ਤਾਂ ਗੱਲ ਆ ਬਾਈ।
ਸਰਕਾਰ ਲਾ ਦੇ ਉਹ ਠੇਕਾ ਸਾਹਮਣੇ, ਜਿੰਨੀ ਮਰਜ਼ੀ ਲੈ ਲਾ। ਬਾਪੂ ਆ ਦੇਖ ਲੈ, ਪੰਜ ਕੁੱਤੀ ਚੱਕੀ ਬੈਠਾ ਲੈ।
ਜੇ ਬਾਬਾ ਕੋਈ ਮੁੰਡਾ ਬੰਦਾ ਹੁੰਦਾ ਨਾ ਬੜਾ
ਹਾਂ, ਸਾਡਾ ਪਿਓ ਆ, ਤੂੰ ਮਾਰਦੇ ਚੰਗੇ ਨਹੀਂ ਲੱਗਦੇ।
ਮੈਨੂੰ ਬਜ਼ੁਰਗ ਕਰਕੇ ਬਾਬਾ ਤਾਂ ਕਹਿਣੇ ਆ ਵੀ
ਪਿੰਡ ਸੱਦਾ ਸਿੰਘ ਵਾਲਾ, ਸੱਦਾ ਸਿੰਘ ਵਾਲੇ ਮਸ਼ਹੂਰ ਕਰ ਦੋ। ਕੱਢੋ ਲੈਬ, ਚਲਾਓ ਯਾਰ, ਲੈਬ ਚਲਾਓ ਸਾਰੇ, ਕੱਢੋ।
ਚੱਲੀ ਜਾਂਦਾ
ਆਹ ਸੱਦਾ ਸਿੰਘ ਵਾਲਾ ਪਿੰਡ ਆ ਜੀ, ਪਛਾਣੋ। ਉਧਰ ਮੂੰਹ ਕਰ ਥੋੜਾ ਜਿਹਾ।
ਬਾਪੂ ਇਹਦੇ ਬਾਬਾ ਤਾਂ ਇਹਦਾ
ਆ ਆ ਇਹਦਾ ਕੀ ਕੰਮ ਆ? ਸੰਗਤ ਜੀ ਵੇਖ ਲਓ ਆ।
ਉਹ ਖੜ ਜਾ, ਖੜ ਜਾ, ਖੜ ਜਾ, ਹਲੋ ਉਹ ਖੜ।
ਤੇ ਇਹੀ ਕੱਢ ਕੇ ਫੜਾ ਦੂੰ ਤੇਰੇ ਮੈਂ।
ਇਹ ਤਾਂ ਲਾ ਦੇ ਯਾਰ, ਇਹੀ ਲਾ ਦੇ। ਪੜਦੇ ਗੱਲ ਪੜਦੇ ਬਸ।
ਨਾ ਆ ਆ ਵੀ ਲਾ, ਆ ਵੀ ਲਾ।
ਪੜਦੇ ਗੱਲ। ਭੈਣ ਚੋਦ ਦੇ ਏਡੇ ਗਾਤਰੇ ਪਾਏ ਨੇ ਸਾਲੇ, ਸ਼ਰਮ ਨਹੀਂ ਆਉਂਦੀ? ਦਾਰੂ ਦੀ ਬੋਤਲ ਲਈ ਫਿਰਦਾ, ਦੇਖ ਲੈ ਭੈਣ ਚੋਦ, ਮਾੜੀ ਮੋਟੀ ਤਾਂ ਸੰਗ ਮਾਰ ਲੋ।
ਜੀ ਸਦਕੇ ਪੀ ਲਾ, ਤੈਨੂੰ ਅਸੀਂ ਕੁਛ ਨਹੀਂ ਕਹਿੰਦੇ।
ਹਾਂ ਹਾਂ
ਜੀ ਸਦਕੇ ਐਂ ਵੀ ਫੜਾਉਣੀਆਂ ਨੂੰ। ਹਾਂ, ਹੁਣ ਫੜਾ ਆ, ਲਾ ਇਹਨੂੰ।
ਚੰਗਾ।
ਆ ਲਾ ਨਹੀਂ ਬਾਬਾ, ਜਮੀ ਫੁੱਟੂ ਹੋਇਆ ਸੀ ਪਿਆ ਤੁਹਾਨੂੰ ਯਾਰ, ਕਮਾਲ ਆ ਤੁਹਾਡੇ ਵਾਲੀ। ਆਹ ਦੇਖ ਲਓ ਸੰਗਤ ਜੀ, ਆ ਲਾ ਇਹਨੂੰ, ਆ ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਆਪ ਹੀ ਬੇਅਦਬੀ ਕਰੀ। ਹਾਂ, ਲਾਓ ਲਾਓ ਗਾਤਰਾ ਲਾਓ, ਲਾ ਦੇ ਲਾ ਦੇ ਗਾਤਰਾ ਲਾ। ਭੈਣ ਚੋਦ ਦੇ ਥੱਲੇ ਯੁੱਧ ਨਸ਼ਾ ਵਿਰੁੱਧ ਭਗਵੰਤ ਮਾਨ ਜੋ ਪਾ ਰੱਖੀ ਆ। ਆਹ ਸੰਗਤ ਜੀ ਵੇਖ ਲਓ, ਆਹ ਵੇਖ ਲਓ ਸੰਗਤ ਜੀ, ਵੀਡੀਓ ਬਣਾਓ ਵੀਡੀਓ। ਆ ਆ ਦੇਖ ਲਓ, ਸੱਦਾ ਸਿੰਘ ਵਾਲਾ ਪਿੰਡ ਆ ਜੀ ਇਹਨਾਂ ਦਾ, ਸੱਦਾ ਸਿੰਘ ਵਾਲਾ ਪਿੰਡ ਆ। ਹੈਗਾ ਹੈਗਾ ਗੁੱਡਾ ਟੰਗਿਆ ਪਿਆ। ਕਿਹੜਾ ਆ ਦਾੜੀ ਲਹੋ। ਨਹੀਂ ਬਾਈ, ਧੱਕਾ ਨਹੀਂ, ਆਪਾਂ ਮਾਰਿਆ ਨਹੀਂ, ਕਰਿਆ ਨਹੀਂ, ਜੋ ਪ੍ਰੇਮ ਨਾਲ ਉਹ ਕੀਤਾ, ਠੀਕ ਹੈ ਨਾ?
ਬਾਬਾ ਜੀ, ਜੇ ਇਹੋ ਜਿਹਾ ਕੰਮ ਕਰਨਾ, ਬਾਬਾ ਜੀ, ਜੇ ਇਹੋ ਜਿਹਾ ਕੰਮ ਕਰਨਾ ਨਾ ਜੀ, ਆਹ ਕੰਮ ਨਾ ਕਰੋ।
ਆ ਆ ਜੀ ਸੜ ਕੇ ਫੜਾ। ਹਾਂ, ਆਹ ਕੰਮ ਨਾ ਕਰੋ। ਪੀ ਲੈ ਜੀ ਸੜ ਕੇ ਪੀ ਲੈ, ਲੈ ਲੈ ਜਿੰਨਾ ਤੇਰਾ ਜੀ ਕਰਦਾ ਪੀ ਲੈ।
ਚੱਲ ਕੋਈ ਨਾ,
ਯਾਰ ਤੂੰ, ਤੈਨੂੰ ਮੈਂ ਕੀ ਪੁੱਛੀ ਗਿਆ ਅੱਗੇ? ਮੈਂ ਤਾਂ ਦਵਾਈ ਖਾਂਦਾ, ਮੈਂ ਪੀਣਾ।
ਚੱਲ ਕੋਈ ਨਾ ਬਾਬਾ, ਇਹ ਜਿਹਾ ਕੰਮ ਨਾ ਕਰ, ਆਹ ਦਸਤਾਰ ਵਾਲਾ।
ਇਹ ਤਾਂ ਉਹ ਬਾਈ ਦੀ ਮਿਹਰਬਾਨੀ ਆ ਬੱਸ ਅੱਡੇ ਵਾਲਿਆਂ ਦੀ। ਠੀਕ ਹੈ ਜੀ। ਨਹੀਂ ਸੰਗਤ ਜੀ, ਦੱਸੋ, ਇੰਨੇ ਖੜਾ ਆਪਾਂ ਗਲਤ ਤਾਂ ਨਹੀਂ ਕੀਤਾ ਬਾਈ?
ਨਾ ਨਾ ਬਾਈ, ਸਹੀ ਆ, ਬੇਅਦਬੀ ਹੋ ਰਹੀ ਆ
ਬਾਈ ਆਪਣਾ ਧਰਮ ਆਪਾਂ ਮਰਨ ਖੜ ਕੇ ਸੀ, ਆਪਣਾ ਧਰਮ ਵੱਡਾ ਬਾਈ।
ਉਹੀ ਤਾਂ ਗੱਲ ਆ ਬਾਈ।
ਬਾਈ ਪੀਣੀ ਆ ਸ਼ਰਾਬ ਜੀ ਸੜ ਕੇ ਪੀਲੇ, ਕਾਰ ਨਾ ਕਰੋ ਯਾਰ। ਕਾਰ ਲਾ ਦੇ, ਉਹ ਠੇਕਾ ਸਾਹਮਣੇ, ਜਿੰਨੀ ਮਰਜ਼ੀ ਲੈ ਲਾ। ਬਾਪੂ ਆ ਦੇਖ ਲੈ, ਪੰਜ ਫੁੱਟੀ ਚੱਕੀ ਬੈਠਾ ਲੈ, ਦੱਸੋ।
ਜੇ ਬਾਬਾ ਕੋਈ ਮੁੰਡਾ ਗੁੰਡਾ ਹੁੰਦਾ ਨਾ, ਬੜਾ ਕੁੱਟਦੇ
ਹਾਂ, ਸਾਡਾ ਪਿਓ ਆ, ਤੂੰ ਮਾਰਦੇ ਚੰਗੇ ਨਹੀਂ ਲੱਗਦੇ।
ਤੈਨੂੰ ਬਜ਼ੁਰਗ ਕਰਕੇ ਬਾਬਾ ਤਾਂ ਕਹਿਣੇ ਆ ਵੀ ਚੱਲ ਕੋਈ
ਪਿੰਡ ਸੱਦਾ ਸਿੰਘ ਵਾਲਾ, ਸੱਦਾ ਸਿੰਘ ਵਾਲੇ ਮਸ਼ਹੂਰ ਕਰ ਦੋ। ਕੱਢੋ ਲੈਬ ਚਲਾਓ ਯਾਰ, ਲੈਬ ਚਲਾਓ ਸਾਰੇ, ਕੱਢੋ।
ਆਰੇ ਚੱਲੀ ਚੱਲੀ ਜਾਂਦਾ ਲੈ
ਹਾਂ, ਸੱਦਾ ਸਿੰਘ ਵਾਲਾ ਪਿੰਡ ਆ ਜੀ, ਪਛਾਣੋ। ਉਧਰ ਮੂੰਹ ਕਰ ਥੋੜਾ ਜਿਹਾ।
ਬਾਪੂ ਇਹਦੇ ਜਾ ਬਾਬਾ ਤਾਂ ਇਹਦਾ ਕੀ।